ਤੁਸੀਂ ਕੀ ਕੰਮ ਕਰਦੇ ਸੀ ਬਾਪੂ ਜੀ ਪਹਿਲਾਂ?
ਕਾਲਜ ਹੀ ਪੜ੍ਹਾਉਂਦਾ ਸੀ ਸਰ, ਪੂਨੇ।
ਕਾਲਜ ਪੜ੍ਹਾਉਂਦੇ ਸੀਗੇ, ਪ੍ਰੋਫੈਸਰ ਸੀ?
ਹਾਂਜੀ ਸਰ।
ਕਿੱਥੇ ਪੜ੍ਹਾਉਂਦੇ ਸੀ ਬਾਪੂ ਜੀ?
ਮੈਂ ਪਹਿਲੇ ਸਰ ਪਹਿਲੇ ਉੜੀਸਾ ਪੜ੍ਹਾਇਆ, ਫਿਰ ਇਰਾਕ ਵੀ ਪੜ੍ਹਾਇਆ, ਫਿਰ
ਬਾਪੂ ਤੇਜਿੰਦਰ ਸਿੰਘ ਭਾਟੀਆ ਜੀ ਇੰਟਰਨੈਸ਼ਨਲ ਟੀਚਰ ਨੇ, ਇਰਾਕ ਦੇ ਵਿੱਚ ਤਿੰਨ ਸਾਲ ਪੜ੍ਹਾਇਆ ਇਹਨਾਂ ਨੇ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਬੱਚਿਆਂ ਨੂੰ ਉੱਚ ਵਿੱਦਿਆ ਦਿੱਤੀ। M B A ਦੇ ਸਟੂਡੈਂਟ ਜਿਹੜੇ ਮੈਨੇਜਮੈਂਟ ਪੜ੍ਹਦੇ ਨੇ ਤੇ ਬਾਅਦ ਚ ਵੱਡੀਆਂ ਵੱਡੀਆਂ ਮੈਨੇਜਮੈਂਟਾਂ ਚਲਾਉਂਦੇ ਨੇ, ਉਹਨਾਂ ਬੱਚਿਆਂ ਨੂੰ ਇਹਨਾਂ ਨੇ ਪੜ੍ਹਾਇਆ। ਇਹਨਾਂ ਦੇ ਪੜ੍ਹੇ ਹੋਏ ਬੱਚੇ, ਇਹਨਾਂ ਦੇ ਸਟੂਡੈਂਟ ਅੱਜ ਪਤਾ ਨਹੀਂ ਕਿੱਥੇ ਕਿੱਥੇ ਕਿੱਡੀਆਂ ਕਿੱਡੀਆਂ ਵੱਡੀਆਂ ਪੋਸਟਾਂ ਤੇ ਕੰਮ ਕਰਦੇ ਆ। ਪਰ ਅੱਜ ਖੁਦ ਸਰਦਾਰ ਤੇਜਿੰਦਰ ਸਿੰਘ ਭਾਟੀਆ ਜੀ ਇਸ ਸਮੱਸਿਆ ਦੇ ਵਿੱਚ ਨੇ। ਕੋਈ ਗੱਲ ਨਹੀਂ, ਤੁਸੀਂ ਫਿਕਰ ਨਹੀਂ ਕਰਨਾ, ਅਸੀਂ ਵੀ ਤੁਹਾਡੇ ਧੀਆਂ ਪੁੱਤ ਹਾਂ। ਅਸੀਂ ਆਪਣੇ ਵੱਲੋਂ ਸੌ ਪਰਸੈਂਟ ਕੋਸ਼ਿਸ਼ ਕਰਾਂਗੇ ਵੀ ਤੁਹਾਡੀ ਜੋ ਸੇਵਾ ਬਣਦੀ ਅਸੀਂ ਕਰ ਸਕੀਏ।
ਮੈਂ ਵੀ ਸਰ ਇੱਥੇ ਸੇਵਾ ਕਰਨ, ਮੈਂ ਵੀ ਇੱਥੇ ਦਿਲੋਂ ਪੜ੍ਹਾਉਣ ਵਾਸਤੇ ਆਇਆ ਸੀ ਐਕਚੁਅਲੀ।
ਕਹਿੰਦੇ ਬੱਚਿਆਂ ਨੂੰ ਪੜ੍ਹਾਵਾਂਗਾ ਮੈਂ ਸਰ।
ਕੋਈ ਗੱਲ ਨਹੀਂ ਬਾਪੂ ਜੀ, ਤੁਸੀਂ ਮੈਨੂੰ ਵੀ ਪੜ੍ਹਾਉਣਾ, ਬੱਚਿਆਂ ਨੂੰ ਵੀ ਪੜ੍ਹਾਉਣਾ, ਅਸੀਂ ਪੜ੍ਹਾ।
ਮੈਂ ਮੇਰੀ ਸਤਿ ਸ਼੍ਰੀ ਅਕਾਲ ਸਰ।
ਕੀ ਹਾਲ ਨੇ?
ਠੀਕ ਹੈ ਸਰ।
ਕੀ ਹੋ ਗਿਆ ਬਾਪੂ ਮੇਰਿਆ?
ਸਰ ਬਸ ਲਾਈਫ the and ਹੈ।
ਨਹੀਂ ਨਹੀਂ, ਐਂਡ ਨਹੀਂ, ਹਜੇ ਤਾਂ ਲਾਈਫ ਦੀ ਸ਼ੁਰੂਆਤ ਹੋਈ ਆ ਬਾਪੂ। ਹੈਂ, ਐਵੇਂ ਨਹੀਂ ਫਿਕਰ ਕਰਨੀ, ਅਸੀਂ ਵੀ ਤੇਰੇ ਪੁੱਤ ਆ ਬਾਪੂ, ਅਸੀਂ ਵੀ ਤੇਰੇ ਪੁੱਤ ਆ ਬਾਪੂ।
Life the thank you sir.
ਕਿਹਦੇ ਬੱਚੇ ਕਿੰਨੇ ਆ ਬਾਪੂ?
ਮੇਰੇ ਬੱਚੇ ਦੋ ਸਨ ਸਰ। ਮੇਰਾ ਡਿਵੋਰਸ ਹੋਇਆ ਸੀ ਨਾਈਨਟੀਨ ਫਿਫਟੀਨ ਦੇ ਵਿੱਚ ਤੇ ਫਿਫਟੀਨ ਫਿਫਟੀਨ ਦੋ ਹਜ਼ਾਰ ਦੋ ਦੋ ਹਜ਼ਾਰ ਪੰਦਰਾਂ ਦੇ ਵਿੱਚ
ਉੱਨੀ ਸੌ ਪੰਜਾਹ ਦੇ ਵਿੱਚ, ਪੰਦਰਾਂ ਦੇ ਵਿੱਚ, ਦੋ ਹਜ਼ਾਰ ਪੰਦਰਾਂ ਚ। ਤੇ ਉਦੋਂ ਬੱਚੇ ਕਿੱਡੇ ਕਿੱਡੇ ਸੀ ਬਾਪੂ?
ਤੇ ਉਹ ਦੋ ਦੋ ਇੱਕ ਨੌਵੀਂ ਦੇ ਵਿੱਚ ਪੜ੍ਹਦਾ ਸੀ ਤੇ ਇੱਕ ਸੱਤਵੀਂ ਦੇ ਵਿੱਚ ਪੜ੍ਹਦਾ ਸੀ।
ਅੱਛਾ, ਤੇ ਫਿਰ ਉਹ ਬੱਚੇ ਨਾਲ ਉਧਰ ਚਲੇ ਗਏ ਮਦਰ ਨਾਲ ਹੀ?
ਉਹ ਉੱਧਰ ਉੱਧਰ ਵੱਡੇ ਦੇ।
ਫਿਰ ਤੁਹਾਡਾ ਕਦੇ ਸੰਬੰਧ ਨਹੀਂ ਬਣਿਆ ਵਾਪਸ ਮਿਲਣ ਉਹਨਾਂ ਨੂੰ
ਨਹੀਂ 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 ਸਰ, ਵੱਡੇ ਦੀ ਤਾਂ ਡੈਥ ਹੋ ਗਈ ਸੀ ਬੱਚੇ ਦੀ।
ਬੇਟੇ ਦੀ?
ਹਾਂਜੀ, ਵੱਡੇ ਦੀ।
ਹਾਂ।
ਕੋਈ ਨਹੀਂ, ਛੋਟਾ ਮਦਰ ਦੇ ਨਾਲ ਹੀ ਹੈ।
ਤੇ ਛੋਟਾ?
ਉਹ ਕੀ ਕਰਦਾ ਹੈ ਇਹ ਨਹੀਂ ਪਤਾ ਸਰ।
ਉਹ ਵੀ ਪੱਚੀ ਛੱਬੀ ਸਾਲ ਦਾ ਹੋਊ ਹੁਣ, ਵੱਧ ਹੀ ਹੋਊਗਾ।
ਜ਼ਿਆਦਾ ਹੀ ਹੋਣਾ, ਜ਼ਿਆਦਾ ਜ਼ਿਆਦਾ ਹੀ ਹੋਣਾ।
ਤੁਸੀਂ ਕੀ ਕੰਮ ਕਰਦੇ ਸੀ ਬਾਪੂ ਜੀ ਪਹਿਲਾਂ?
ਮੈਂ ਸੌਰੀ, ਕਾਲਜ ਹੀ ਪੜ੍ਹਾਉਂਦਾ ਸੀ ਸਰ, ਪੂਨੇ।
ਕਾਲਜ ਪੜ੍ਹਾਉਂਦੇ ਸੀਗੇ, ਪ੍ਰੋਫੈਸਰ ਸੀ?
ਹਾਂਜੀ ਸਰ।
ਕਿੱਥੇ ਪੜ੍ਹਾਉਂਦੇ ਸੀ ਬਾਪੂ ਜੀ?
ਮੈਂ ਪਹਿਲੇ ਸਰ ਪਹਿਲੇ ਉੜੀਸਾ ਪੜ੍ਹਾਇਆ, ਫਿਰ ਇਰਾਕ ਵੀ ਪੜ੍ਹਾਇਆ, ਫਿਰ ਪੂਨੇ ਪੂਨੇ ਜ਼ਿਆਦਾਤਰ ਟਾਈਮ ਪੂਨੇ ਪੜ੍ਹਾਇਆ।
ਉਹਨੇ ਪੜ੍ਹਾਇਆ
ਪੂਨੇ M B A ਦੇ ਸਟੂਡੈਂਟਸ ਤੋਂ ਮੈਂ ਕਾਫੀ ਸਾਲ ਪੜ੍ਹਾਇਆ, M B A ਦੇ ਸਟੂਡੈਂਟ।
M B A। ਠੀਕ ਹੈ ਬਾਪੂ ਜੀ, ਰਹਿੰਦੇ ਰਿਹਾਇਸ਼ ਕਿੱਥੇ ਸੀ ਤੁਹਾਡੀ?
ਰਿਹਾਇਸ਼ ਉਹੀ ਹੋਸਟਲ ਵਗੈਰਾ ਦੇ ਚ ਰਹਿ ਲਈ ਸੀ ਜਿੱਥੇ ਜਿੱਥੇ ਰਹਿੰਦਾ ਸੀ।
ਓਕੇ, ਨਹੀਂ ਇਹ ਕਿਹੜੇ ਈਅਰ ਦੇ ਵਿੱਚ ਪੂਨੇ ਪੜ੍ਹਾਇਆ ਤੁਸੀਂ?
ਪੂਨੇ ਪੂਨੇ ਮੈਂ ਫਿਫਟੀਨ ਤੱਕ ਪੜ੍ਹਾਇਆ ਆਲਰੇਡੀ।
ਜਦੋਂ ਤੁਹਾਡਾ ਡਿਵੋਰਸ ਹੋਇਆ? ਨਹੀਂ, ਉਦੋਂ ਬਾਅਦ ਚ ਫਿਰ ਜਦੋਂ ਤੁਸੀਂ ਇਕੱਲੇ ਰਹਿ ਗਏ?
ਹਾਂਜੀ ਹਾਂਜੀ। ਇਕੱਲੇ ਰਹਿ ਗਏ, ਫਿਰ ਇਸੇ ਤਰ੍ਹਾਂ ਹੀ ਗੁਰਦੁਆਰੇ ਦੇ ਕਦੀ ਸੇਵਾ, ਕਦੀ ਕਿਤੇ ਸੇਵਾ, ਕਦੀ ਕਿਤੇ ਸੇਵਾ।
ਘਰ ਹੈ ਨਹੀਂ ਆਪਣਾ ਕੋਈ ਵੀ?
ਨਹੀਂ ਨਹੀਂ ਸਰ, ਨਹੀਂ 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 ਨਹੀਂ, ਬਣਾਇਆ ਉਹ ਉਹ ਲੈ ਗਏ ਸੀ ਕਮ ਸੇ ਕਮ।
ਨਹੀਂ, ਘਰ ਬਣਾਇਆ ਹੀ ਨਹੀਂ ਜਾਂ ਵੇਚਤਾ ਸੀਗਾ?
ਮਿਸਸ
ਵਾਈਫ ਵਾਈਫ ਕੋਲ ਚਲਾ ਗਿਆ ਸੀ। ਸਟੱਡੀ ਕੀ ਆ ਬਾਪੂ ਜੀ?
ਮੇਰੀ ਸਟੱਡੀ ਸਰ, ਮੈਂ post graduation in English, post graduation in economics ਔਰ ਐਮ ਬੀ ਏ।
ਪੋਸਟ ਗ੍ਰੈਜੂਏਸ਼ਨ ਕੀਤੀ ਤੁਹਾਡੀ? ਪੋਸਟ ਗ੍ਰੈਜੂਏਸ਼ਨ ਤੁਸੀਂ ਕੀਤੀ ਆ ਉੜੀਸਾ ਦੇ ਵਿੱਚ।
ਇਹ ਉੜੀਸਾ ਦੇ ਵਿੱਚ, ਉੜੀਸਾ ਦੇ ਵਿੱਚ।
ਕਾਹਦੀ ਕਾਹਦੀ ਕੀਤੀ ਆ?
ਇੱਕ ਇੰਗਲਿਸ਼ ਦੀ ਕੀਤੀ ਹੈ ਔਰ ਇੱਕ ਇਕਨੋਮਿਕਸ ਦੀ ਕੀਤੀ ਹੈ, ਲੇਕਿਨ my subject of teaching was only English and all that English.
ਇੰਗਲਿਸ਼ ਦੀ। English ਦਾ। ਜਿਹੜੀ ਤੁਹਾਡੀ ਪੋਸਟ ਗ੍ਰੈਜੂਏਸ਼ਨ ਆ, ਉਹ ਤੁਸੀਂ ਇੰਗਲਿਸ਼ ਦੀ ਕੀਤੀ ਹੋਈ ਆ।
ਫਿਰ ਉਸ ਤੋਂ ਬਾਅਦ ਮੈਂ, ਹਾਂਜੀ, ਮੈਂ ਇਹ, ਹਾਂਜੀ, ਯੈਸ।
ਪੋਸਟ ਗ੍ਰੈਜੂਏਸ਼ਨ ਐਮਏ ਨੂੰ ਕਹਿੰਦੇ ਬਾਪੂ? ਯਾਨੀ ਕਿ ਇੰਗਲਿਸ਼ ਦੀ ਐਮਏ ਕੀਤੀ ਹੈ ਕਿ ਤੁਹਾਡੀ?
ਨਹੀਂ, ਇੱਕ ਇੰਗਲਿਸ਼ ਦੀ ਐਮ ਏ, ਇੱਕ ਇੱਕ ਐਮ ਏ ਇਨ ਇਕਨੋਮਿਕਸ ਔਰ ਫਿਰ ਐਮ ਬੀ ਏ ਬਾਅਦ ਵਿੱਚ ਜਾ ਕੇ ਕੀਤੀ
ਐਮਏ ਇੱਕ ਕੀਤੀ ਹੋਈ ਆ ਇਕਨੋਮਿਕਸ ਦੀ।
ਇਕਨੋਮਿਕਸ, ਲੇਕਿਨ ਉਹ ਮੇਰਾ ਸਬਜੈਕਟ ਨਹੀਂ ਰਿਹਾ ਟੀਚਿੰਗ ਦਾ। ਇਹ ਮੈਂ ਜਿੱਥੋਂ ਜਿੱਥੋਂ ਪੜ੍ਹਦਾ ਸੀ, ਉੱਥੇ ਹੀ ਸਰ, ਉੱਥੇ ਪੜ੍ਹਾਉਂਦਾ ਸੀ ਮੈਂ ਸੰਬਲਪੁਰ ਸੰਬਲਪੁਰ ਯੂਨੀਵਰਸਿਟੀ ਉੜੀਸਾ।
ਓਕੇ, ਫਿਰ ਉਸ ਤੋਂ ਬਾਅਦ ਤੁਸੀਂ ਐਮਬੀਏ ਕੀਤੀ,
ਹਾਂਜੀ, ਉਹ M B A M B A ਬਾਅਦ ਵਿੱਚ ਕੀਤੀ ਸਰ।
ਐਂਡ ਤੇ ਜਾ ਕੇ ਮਾਸਟਰ ਡਿਗਰੀ ਕੀਤੀ।
ਹਾਂਜੀ ਹਾਂਜੀ ਐਮ ਬੀ ਏ ਬਾਅਦ ਵਿੱਚ
ਐਮਬੀਏ ਮਾਸਟਰ ਕਾਹਦੀ ਕੀਤੀ ਸੀ ਤੁਸੀਂ ਜੀ?
Business communication,
Business communication.
ਔਰ ਮੇਰਾ ਸਬਜੈਕਟ ਆਫ ਟੀਚਿੰਗ we business communication ਹੀ ਰਿਹਾ sir. That is that is one of the subject in M B A.
Master teacher ਸੀ ਜਿਹੜੇ ਤੁਸੀਂ, ਉਹ ਇੰਗਲਿਸ਼ ਦੇ ਸੀਗੇ।
ਉਹ ਟੀਚਰ ਸੀ ਇੰਗਲਿਸ਼ ਦਾ। ਇਰਾਕ ਵੀ ਰਿਹਾ ਮੈਂ ਤਿੰਨ ਸਾਲ, ਇਰਾਕ ਵੀ ਰਿਹਾ ਸਰ, ਉੱਥੇ ਵੀ ਇੰਗਲਿਸ਼ ਪੜ੍ਹਾਉਂਦਾ ਸੀ।
ਹੂੰ।
ਇੱਧਰ ਆ ਕੇ ਇਹ ਮੈਂ ਮੈਨੇਜਮੈਂਟ ਦਾ।
ਮੂਤਲ ਯੂਨੀਵਰਸਿਟੀ ਕਿੱਥੇ ਹੈ?
ਨਹੀਂ, ਮੋਸੁਲ, ਮੋਸੁਲ ਇਹ ਨਹੀਂ, ਇਹ ਮੋਸੁਲ ਸਰ, ਮੋਸੁਲ ਗਿਆ ਸੀ।
ਮਸੂਲ, ਇਹ ਮੂਤਲ ਲਿਖੀ ਹੋਈ ਸਾਡੇ ਬੰਦੇ। ਮਸੂਲ ਯੂਨੀਵਰਸਿਟੀ ਇਰਾਕ ਚ ਹੈ, ਬਗਦਾਦ ਚ।
ਹਾਂ ਹਾਂ ਹਾਂਜੀ, ਇਹ ਸਰ ਬਗਦਾਦ ਤੋਂ, ਨਹੀਂ, ਬਗਦਾਦ ਤੋਂ ਨੈਕਸਟ ਵੱਡੀ ਯੂਨੀਵਰਸਿਟੀ ਹੈ। ਬਗਦਾਦ ਤੋਂ ਬਾਅਦ ਵੱਡਾ ਸ਼ਹਿਰ ਹੈ ਆਂਦਾ, ਸੱਦਾਮ ਹੁਸੈਨ ਦੇ ਟਾਈਮ, ਸੱਦਾਮ ਹੁਸੈਨ ਉਸ ਟਾਈਮ ਉਸ ਹਾਂਜੀ ਹਾਂਜੀ ਵੱਡਾ ਸਰ।
ਮਸੂਲ ਸ਼ਹਿਰ ਆ ਜਿਹੜਾ ਵੱਡਾ, ਹਾਂ ਮਸੂਲ ਸ਼ਹਿਰ ਆ।
ਇਹ ਟਰਕੀ ਬਾਰਡਰ ਦੇ ਕੋਲ ਪੈਂਦਾ ਸਰ।
ਹੂੰ। ਅਠਾਰਾਂ ਸਾਲ ਫਿਰ ਤੁਸੀਂ ਆਈ I M T ਦੇ ਵਿੱਚ ਪੂਨੇ ਆ ਕੇ। ਇਰਾਕ 'ਚ ਕਿੰਨਾ ਟਾਈਮ ਲਾਇਆ ਜੀ? ਤਿੰਨ ਸਾਲ।
ਇਹ ਇਹ ਆ ਕੇ ਸਰ ਤਿੰਨ ਸਾਲ ਲਗਾਇਆ ਹੈ। ਤਾਂ ਪੰਜ ਸਾਲ ਦਾ ਕੰਟਰੈਕਟ ਸੀ, ਲੇਕਿਨ ਵਾਰ ਤੇਜ਼ ਹੋਣ ਕਰਕੇ, ਈਰਾਨ ਇਰਾਕ ਦੀ ਵਾਰ ਤੇਜ਼ ਹੋਣ ਕਰਕੇ ਵਾਪਸ ਆਉਣਾ ਪਿਆ ਸਰ।
ਤੇ ਸੰਬਲਪੁਰ ਯੂਨੀਵਰਸਿਟੀ ਉੜੀਸਾ ਦੇ ਵਿੱਚ ਪੜ੍ਹਾਈ ਕੀਤੀ ਤੁਸੀਂ?
ਇਸ ਇਸ ਹਾਂਜੀ, ਸੰਬਲਪੁਰ ਯੂਨੀਵਰਸਿਟੀ ਦੇ ਜਿੱਥੇ ਮੈਂ ਪੜ੍ਹਦਾ ਸੀ, ਉੱਥੇ ਵੀ, ਉੱਥੇ ਹੀ ਉਸੇ ਕਾਲਜ 'ਚ ਪੜ੍ਹਾਇਆ ਸਰ। That is ਪਹਿਲੇ ਉਸ ਕਾਲਜ ਦੇ ਵਿੱਚ ਪੜ੍ਹਾਇਆ ਤਿੰਨ ਸਾਲ, ਤਿੰਨ ਸਾਲ ਦੇ ਕਰੀਬ ਉੱਥੇ ਪੜ੍ਹਾਇਆ sir.
ਅੱਛਾ, ਉਸ ਕਾਲਜ 'ਚ ਵੀ ਪੜ੍ਹਾਇਆ।
I taught for three years over there.
ਠੀਕ ਹੈ ਜੀ।
This is all my history and I am at the lowest ebb of my.
Doctor Tejinder Singh ਹੈ, ਡਾਕਟਰ ਹੀ ਹੋ ਗਏ, ਡਾਕਟਰੇਟ ਹੀ ਆ।
ਨਹੀਂ ਨਹੀਂ, ਡਾਕਟਰ ਨਹੀਂ ਸਰ, ਡਾਕਟਰ ਤਾਂ ਪੀ ਐਚ ਡੀ ਕੀਤੀ ਹੋਈ ਤਾਂ ਹੋ ਗਿਆ। I am not a doctor.
ਹੁਣ ਕਰ ਲੈਂਦੇ ਪੀ ਐਚ ਡੀ ਤਾਂ,
ਕਰ ਲਾਂਗੇ, ਕੋਈ ਕੋਈ ਗੱਲ ਨਹੀਂ, ਤੁਹਾਡੀ ਕਿਰਪਾ ਰਹੀ ਤਾਂ ਜੇ।
ਜਿੰਨਾ ਤੁਸੀਂ ਪੜ੍ਹੇ ਫਿਰਦੇ ਹੋ ਬਾਪੂ, ਡਾਕਟਰੇਟ ਕਰਨ ਨੂੰ ਕੀ ਆ, ਥੀਸਿਸ ਹੀ ਬਣਾਉਣੇ ਆ।
ਨਹੀਂ ਨਹੀਂ ਨੋ ਨੋ ਹਾਂ, ਤੁਹਾਡਾ ਹੱਥ ਲਿਆ ਤੇ ਉਹ ਵੀ ਤੁਹਾਡਾ।
ਮੈਨੂੰ ਬਾਪੂ ਅੰਗਰੇਜ਼ੀ ਸਿਖਾ ਦੇ ਯਾਰ, ਤੈਨੂੰ ਖਬਰ ਰੱਬ ਨੇ ਤਾਂ ਹੀ ਭੇਜਿਆ ਹੋਵੇ। ਹਾਂਜੀ, waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਫਤਿਹ।
ਅੱਜ ਮਨੁੱਖਤਾ ਦੀ ਸੇਵਾ ਸਭ ਤੋਂ ਵੱਡੀ ਸੇਵਾ ਪਰਿਵਾਰ ਦੇ ਸੁਪਨਿਆਂ ਦੇ ਘਰ 'ਚ ਇੱਕ ਬੜੇ ਇੰਟੈਲੈਕਚੁਅਲ ਪਰਸਨ, ਇੱਕ ਬੜੇ ਪੜ੍ਹੇ ਲਿਖੇ ਇੰਟਰਨੈਸ਼ਨਲ ਟੀਚਰ ਸਾਡੇ ਕੋਲੇ ਪਹੁੰਚੇ ਨੇ, ਸਰਦਾਰ ਤੇਜਿੰਦਰ ਸਿੰਘ। ਸਰਦਾਰ ਤੇਜਿੰਦਰ ਸਿੰਘ ਚਾਵਲਾ ਜੀ ਕਿੱਥੇ ਜੀ?
ਨਹੀਂ, ਭਾਟੀਆ ਜੀ, ਭਾਟੀਆ ਜੀ,
ਹੈਂ, ਭਾਟੀਆ, ਸਰਦਾਰ ਤੇਜਿੰਦਰ ਸਿੰਘ ਭਾਟੀਆ ਜੀ। ਸਰਦਾਰ ਤੇਜਿੰਦਰ ਸਿੰਘ ਭਾਟੀਆ ਜੀ ਦੇ ਪਿਤਾ ਜੀ ਦਾ ਨਾਂ ਹੈਗਾ
ਸਰਦਾਰ ਜਮੀਤ ਸਿੰਘ
ਜਮੀਤ ਸਿੰਘ ਭਾਟੀਆ। ਉਹ ਇਹ ਪਰਿਵਾਰ ਇੱਥੇ ਸ਼ੇਖ
ਬਸਤੀ ਸ਼ੇਖ
ਬਸਤੀ ਸ਼ੇਖ ਜਲੰਧਰ ਦੇ ਵਿੱਚ ਰਹਿੰਦਾ ਸੀ, ਉੱਥੇ ਬਾਪੂ ਜੀ ਦਾ ਜਨਮ ਹੋਇਆ ਸੀ। ਉਸ ਤੋਂ ਬਾਅਦ ਛੋਟੇ ਛੋਟੇ ਸੀ ਬਾਪੂ ਜੀ, ਇਹ ਯੂਨੀ ਉੱਥੇ ਚਲੇ ਗਏ ਓਡੀਸ਼ਾ। ਓਡੀਸ਼ਾ ਦੇ ਵਿੱਚ ਬਾਪੂ ਜੀ ਨੇ ਪੜ੍ਹਾਈ ਕੀਤੀ। ਪਹਿਲਾਂ ਬਾਪੂ ਜੀ ਨੇ ਗ੍ਰੈਜੂਏਸ਼ਨ ਤੋਂ ਬਾਅਦ ਐਮ ਏ ਅੰਗਰੇਜ਼ੀ ਦੀ ਕੀਤੀ, ਫਿਰ ਐਮ ਏ ਇਕਨੋਮਿਕਸ ਦੀ ਕੀਤੀ, ਫਿਰ ਐਮ ਬੀ ਏ ਕੀਤੀ ਬਿਜ਼ਨਸ ਦੀ, ਫਿਰ ਉਸ ਤੋਂ ਬਾਅਦ ਸੰਭਲ ਯੂਨੀਵਰਸਿਟੀ ਤੋਂ ਓਡੀਸ਼ਾ ਤੋਂ ਇਹ ਪੜ੍ਹਾਈ ਕੀਤੀ ਇਹਨਾਂ ਨੇ। ਫਿਰ ਬਾਪੂ ਜੀ ਦੀ ਜੌਬ ਲੱਗ ਗਈ ਇਰਾਕ ਦੇ ਵਿੱਚ। ਤਿੰਨ ਸਾਲ ਬਾਪੂ ਜੀ ਨੇ ਇਰਾਕ ਮਸੂਲ ਯੂਨੀਵਰਸਿਟੀ ਦੇ ਵਿੱਚ ਪੜ੍ਹਾਇਆ, ਜਦੋਂ ਸਦਾਮ ਹੁਸੈਨ ਦਾ ਸਮਾਂ ਸੀ ਉੱਥੇ। ਫਿਰ ਉੱਥੇ ਵਾਰ ਲੱਗ ਗਈ, ਉੱਥੋਂ ਆਉਣਾ ਪੈ ਗਿਆ ਵਾਪਸ। ਫਿਰ ਇੱਥੇ ਆ ਕੇ ਇਹਨਾਂ ਨੇ ਸੰਭਲ ਯੂਨੀਵਰਸਿਟੀ ਦੇ ਵਿੱਚ ਹੀ ਪੜ੍ਹਾਈ ਸ਼ੁਰੂ ਕਰਤੀ, ਆ ਕੇ ਪੜ੍ਹਾਉਣਾ ਸ਼ੁਰੂ ਕਰਤਾ, ਉੱਥੇ ਵੀ ਪੜ੍ਹਾਇਆ ਜਿੱਥੇ ਪੜ੍ਹੇ ਸੀ ਖੁਦ। ਫਿਰ ਉਸ ਤੋਂ ਬਾਅਦ ਬਾਪੂ ਜੀ ਨੇ ਆ ਕੇ ਯੂਨੀਵਰਸਿਟੀ ਕਿਹੜੀ ਜੌਬ ਕੀਤੀ ਬਾਪੂ ਜੀ ਜ਼ਿਆਦਾ?
ਜੀ, I M T Pune, Pune, Pune University, Pune University, Indian Institute of Management and Training.
I M T ਦੇ ਵਿੱਚ, Pune I I M T ਦੇ ਵਿੱਚ Pune, ਉਹਦੇ ਵਿੱਚ ਐਮ ਬੀ ਏ ਦੇ ਸਟੂਡੈਂਟਸ ਨੂੰ ਪੜ੍ਹਾਉਂਦੇ ਸੀ। ਅਠਾਰਾਂ ਸਾਲ ਇਹਨਾਂ ਨੇ ਉੱਥੇ as a teacher, as a professor, as a lecturer M B A ਦੇ ਸਟੂਡੈਂਟ ਨੂੰ ਪੜ੍ਹਾਇਆ। ਇਸੇ ਦੌਰਾਨ ਦੋ ਹਜ਼ਾਰ ਪੰਦਰਾਂ 'ਚ ਇਹਨਾਂ ਦਾ ਡਿਵੋਰਸ ਹੋ ਜਾਂਦਾ ਆਪਣੀ ਵਾਈਫ ਨਾਲ। ਦੋ ਬੱਚੇ ਸੀ ਇਹਨਾਂ ਦੇ, ਇੱਕ ਅੰਮ੍ਰਿਤਪਾਲ ਸਿੰਘ ਤੇ ਇੱਕ ਦਾ ਨਾਮ ਸੀਗਾ ਇੰਦਰ Inderpreet Singh.
Inderpreet,
ਤੇ ਇੰਦਰਪ੍ਰੀਤ ਤੇ ਅੰਮ੍ਰਿਤਪਾਲ ਦੇ ਵਿੱਚੋਂ ਇੱਕ ਵੱਡਾ ਜਿਹੜਾ ਅੰਮ੍ਰਿਤਪਾਲ ਆ, ਉਹਦਾ ਉਹਦੀ ਡੈਥ ਹੋ ਜਾਂਦੀ ਹੈ ਦੋ ਹਜ਼ਾਰ ਪੰਦਰਾਂ ਦੇ ਵਿੱਚ। ਤਾਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ ਡੈਥ ਹੁੰਦੀ ਆ, ਉਸ ਤੋਂ ਬਾਅਦ ਘਰ ਦੇ ਕੁਝ ਸਰਕਮਸਟੈਂਸਸ ਇਦਾਂ ਦੇ ਬਣ ਜਾਂਦੇ, ਇਹਨਾਂ ਦੀ ਵਾਈਫ ਵਰਦਾਨਦੀਪ ਕੌਰ, ਵਰਨਦੀਪ ਕੌਰ, ਉਹਨਾਂ ਨਾਲ ਇਹਨਾਂ ਦਾ ਤਲਾਕ ਹੋ ਜਾਂਦਾ।
Varandeep, Varandeep
ਤਾਂ ਫਿਰ ਇਹਨਾਂ ਦਾ ਇੱਕ ਬੇਟਾ ਤੇ ਵਾਈਫ ਇਹਨਾਂ ਤੋਂ ਅਲੱਗ ਹੋ ਜਾਂਦੇ ਆ। ਉਹ ਦਿੱਲੀ ਸ਼ਾਰਦਾ ਇਲਾਕੇ ਦੇ ਵਿੱਚ ਰਹਿੰਦੇ ਸੀ, ਉਹ ਉੱਥੇ ਚਲੇ ਜਾਂਦੇ ਆ। ਤੇ ਦੋ ਹਜ਼ਾਰ ਪੰਦਰਾਂ ਤੋਂ ਹੀ ਬਾਪੂ ਫਿਰ ਇਕੱਲੇ ਹੋ ਗਏ, ਲਵਾਰਸ ਹੋ ਗਏ ਕਹਿ ਦਈਏ। ਫਿਰ ਗੁਰੂ ਘਰਾਂ ਦੇ ਵਿੱਚ ਸ਼ਰਨ ਮਿਲੀ, ਗੁਰੂ ਨੇ ਮਹਾਰਾਜ ਨੇ ਕਿਰਪਾ ਕੀਤੀ, ਬਾਪੂ ਜੀ ਨੂੰ ਆਪਦੇ ਘਰੇ ਸ਼ਰਨ ਦਿੱਤੀ। ਫਿਰ ਇਹਨਾਂ ਨੇ ਪਹਿਲਾਂ ਤਾਂ ਜਾ ਕੇ ਪੂਨੇ ਬਾਪੂ ਜੀ ਰਹੇ, ਮਨਵਾੜ ਮਹਾਰਾ ਮਹਾਰਾਸ਼ਟਰ ਦੇ ਵਿੱਚ ਮਨਵਾੜ
ਹਾਂ, ਪਹਿਲੇ ਪਹਿਲੇ ਮਨਮਾਡ, ਬਾਅਦ ਵਿੱਚ ਪੁਣੇ, ਬਾਅਦ
ਮਨਵਾੜ ਗੁਰਦੁਆਰਾ ਸਾਹਿਬ ਦੇ ਵਿੱਚ ਇਹਨਾਂ ਨੇ ਤਿੰਨ ਸਾਲ ਸੇਵਾ ਕੀਤੀ।
ਬਾਅਦ ਵਿੱਚ।
ਫਿਰ ਹਜੂਰ ਸਾਹਿਬ ਚਲੇ ਗਏ, ਸੱਤ ਅੱਠ ਸਾਲ ਇਹਨਾਂ ਨੇ ਹਜੂਰ ਸਾਹਿਬ ਸੇਵਾ ਕੀਤੀ। ਕਰੀਬ ਹੁਣ ਪਿਛਲੇ ਦਸ ਸਾਲਾਂ ਤੋਂ ਇਹ ਗੁਰੂ ਘਰਾਂ 'ਚ ਹੀ ਸੀ, ਪਰ ਹੁਣ ਬਾਪੂ ਜੀ ਦਾ ਸਰੀਰ ਇਸ ਕਾਬਲ ਨਹੀਂ ਵੀ ਇਹ ਸੇਵਾ ਵੀ ਕਰ ਸਕਣ ਔਰ ਸੁੱਚਮਤਾ ਵੀ ਨਹੀਂ ਰਹਿ ਰਹੀ, ਕਿਉਂਕਿ ਪਿਸ਼ਾਬ ਆ ਜਿਹੜਾ ਤੁਪਕਾ ਤੁਪਕਾ ਕਰਕੇ ਨਿਕਲੀ ਜਾਂਦਾ। ਹੁਣ ਵੀ ਬਾਥਰੂਮ ਦੀ ਬਾਪੂ ਜੀ ਕੋਲੋਂ ਸਮੈਲ ਆ ਰਹੀ ਹੈ ਬਹੁਤ, ਕਿਉਂਕਿ ਇਸ਼ਨਾਨ ਪਾਣੀ ਹੋਣਾ ਔਰ ਬਾਥਰੂਮ ਦਾ ਰੋਕਣਾ, ਕੱਪੜੇ ਧੋਣੇ, ਸਾਫ਼ ਸੁਥਰੇ ਕਰਨੇ, ਇਹ ਹੁਣ ਇਹਨਾਂ ਦੇ ਵੱਸ ਦੀ ਗੱਲ ਨਹੀਂ ਰਹੀ। ਤਾਂ ਇਹਨਾਂ ਨੂੰ ਹਜੂਰ ਸਾਹਿਬ ਤੋਂ ਕਿਸੇ ਨੇ ਇੱਥੋਂ ਦਾ ਐਡਰੈਸ ਦੇ ਕੇ ਭੇਜਿਆ, ਮਨੁੱਖਤਾ ਦੀ ਸੇਵਾ ਦਾ ਐਡਰੈਸ ਦੇ ਕੇ ਹਜੂਰ ਸਾਹਿਬ ਤੋਂ ਕਿਸੇ ਨੇ ਇਹਨਾਂ ਨੂੰ ਉੱਥੋਂ ਭੇਜਿਆ।
ਹਾਂਜੀ, ਓਕੇ
ਇਹ ਟ੍ਰੇਨ ਚੜ੍ਹ ਕੇ ਲੁਧਿਆਣੇ ਆ ਗਏ। ਲੁਧਿਆਣੇ ਸਟੇਸ਼ਨ ਤੇ ਵੀਰ ਜੀ ਹੁਣੀ ਮਿਲੇ। ਵੀਰ ਜੀ, ਤੁਹਾਡਾ ਕੀ ਨਾਂ?
ਸੁਖਪ੍ਰੀਤ ਸਿੰਘ।
ਸੁਖਪ੍ਰੀਤ ਸਿੰਘ। ਇਹ ਊਬਰ ਚਲਾਉਂਦੇ ਨੇ, ਆਪਣੇ ਫੈਮਿਲੀ ਨੂੰ ਛੱਡਣ ਗਏ ਸੀ ਉੱਥੇ, ਤੇ ਇਹਨਾਂ ਨੇ ਬਾਪੂ ਜੀ ਨੂੰ ਦੇਖਿਆ। ਬਾਪੂ ਜੀ ਨੇ ਇਹਨਾਂ ਨੂੰ ਦੱਸਿਆ ਵੀ ਮੈਂ ਮਨੁੱਖਤਾ ਦੀ ਸੇਵਾ ਤੇ ਜਾਣਾ ਚਾਹੁੰਦਾ। ਤਾਂ ਫਿਰ ਬਾਈ ਜੀ ਉਹਨਾਂ ਨੇ ਸਾਡੇ ਨਾਲ ਗੱਲ ਕੀਤੀ, ਸੁਖਪ੍ਰੀਤ ਜੀ ਉਹਨਾਂ ਨੇ। ਫਿਰ ਇਹਨਾਂ ਨੇ ਜਦੋਂ ਸਾਰੀ ਸਾਨੂੰ ਸਮਝਾਈ ਗੱਲ ਵੀ ਇੱਕ ਬਜ਼ੁਰਗ ਨੇ ਜਿਹੜੇ ਹਜੂਰ ਸਾਹਿਬ ਤੋਂ ਇੱਥੇ ਪਹੁੰਚੇ ਆ, ਵੀ ਉਹ ਤੁਹਾਡੇ ਕੋਲੇ ਆਉਣਾ ਚਾਹੁੰਦੇ ਆ। ਤਾਂ ਫਿਰ ਸਾਡੀ ਟੀਮ ਨੇ ਕਿਹਾ ਵੀ ਤੁਸੀਂ ਇੱਥੇ ਪਹੁੰਚਦਾ ਕਰ ਦਿਓ ਬਾਪੂ ਜੀ ਨੂੰ। ਤੇ ਹੁਣ ਸੁਖਪ੍ਰੀਤ ਜੀ ਇੱਥੇ ਲੈ ਕੇ ਆਏ ਨੇ ਬਾਪੂ ਜੀ ਨੂੰ। ਬਾਪੂ ਤੇਜਿੰਦਰ ਸਿੰਘ ਭਾਟੀਆ ਜੀ ਇੰਟਰਨੈਸ਼ਨਲ ਟੀਚਰ ਨੇ, ਇਰਾਕ ਦੇ ਵਿੱਚ ਤਿੰਨ ਸਾਲ ਪੜ੍ਹਾਇਆ ਇਹਨਾਂ ਨੇ ਔਰ ਬਹੁਤ ਇੰਟੈਲੈਕਚੁਅਲ ਪਰਸਨ ਨੇ, ਪੜ੍ਹੇ ਲਿਖੇ ਨੇ। ਆਪਣੇ ਆਪ 'ਚ ਇੱਕ ਕਾਲਜ, ਇੱਕ ਯੂਨੀਵਰਸਿਟੀ ਆ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਬੱਚਿਆਂ ਨੂੰ ਉੱਚ ਵਿੱਦਿਆ ਦਿੱਤੀ। M B A ਦੇ ਸਟੂਡੈਂਟ ਜਿਹੜੇ ਮੈਨੇਜਮੈਂਟ ਪੜ੍ਹਦੇ ਨੇ ਤੇ ਬਾਅਦ 'ਚ ਵੱਡੀਆਂ ਵੱਡੀਆਂ ਮੈਨੇਜਮੈਂਟਾਂ ਚਲਾਉਂਦੇ ਨੇ, ਉਹਨਾਂ ਬੱਚਿਆਂ ਨੂੰ ਇਹਨਾਂ ਨੇ ਪੜ੍ਹਾਇਆ। ਇਹਨਾਂ ਦੇ ਪੜ੍ਹੇ ਹੋਏ ਬੱਚੇ, ਇਹਨਾਂ ਦੇ ਸਟੂਡੈਂਟ ਅੱਜ ਪਤਾ ਨਹੀਂ ਕਿੱਥੇ ਕਿੱਥੇ ਕਿੱਡੀਆਂ ਕਿੱਡੀਆਂ ਵੱਡੀਆਂ ਪੋਸਟਾਂ ਤੇ ਕੰਮ ਕਰਦੇ ਹੋਣ। ਪਰ ਅੱਜ ਖੁਦ ਸਰਦਾਰ ਤੇਜਿੰਦਰ ਸਿੰਘ ਭਾਟੀਆ ਜੀ ਇਸ ਸਮੱਸਿਆ ਦੇ ਵਿੱਚ ਨੇ ਵੀ ਇਹਨਾਂ ਦੀ ਫੈਮਿਲੀ ਦੇ ਵਿੱਚ ਵੀ ਕੋਈ ਨਹੀਂ ਰਿਹਾ। ਬ੍ਰਦਰ ਦੀ ਵੀ ਡੈਥ ਹੋ ਗਈ, ਸਿਸਟਰ ਦੀ ਵੀ ਡੈਥ ਹੋ ਗਈ। ਉਹਨਾਂ ਦੇ ਬੱਚੇ ਆ ਪਰ ਉਹ ਇਹਨਾਂ ਦੇ ਕੋਈ ਸਬੰਧ 'ਚ ਨਹੀਂ, ਲਿੰਕ 'ਚ ਨਹੀਂ। ਇਦਾਂ ਹੀ ਵਾਈਫ ਤੋਂ ਡਿਵੋਰਸ ਹੋ ਗਿਆ, ਦਸ ਸਾਲ ਇਹਨਾਂ ਨੇ ਗੁਰੂ ਘਰਾਂ 'ਚ ਕੱਢਤੇ ਔਰ ਨਾਨਕੇ, ਦਾਦਕੇ, ਮਾਮੇ ਦੇ ਪੁੱਤ, ਭੂਆ ਦੇ ਪੁੱਤ, ਮਾਸੀ ਦੇ ਪੁੱਤ, ਉਹਨਾਂ ਨਾਲ ਵੀ ਕਿਸੇ ਨਾਲ ਕੋਈ ਸੰਪਰਕ ਨਹੀਂ ਹੈਗਾ। ਅੱਜ ਇਕੱਲੇ ਜੀਵਨ ਬਤੀਤ ਕਰਨ ਲਈ ਮਜਬੂਰ ਨੇ। ਔਰ waheguru ਨੇ ਸਾਡੀ ਡਿਊਟੀ ਲਾਈ ਆ, ਅਸੀਂ ਬਾਪੂ ਤੇਜਿੰਦਰ ਸਿੰਘ ਜੀ ਦੇ ਪੁੱਤ ਬਣ ਸਕੀਏ, ਇਹਨਾਂ ਦੇ ਧੀਆਂ ਬਣ ਕੇ, ਇਹਨਾਂ ਦਾ ਪਰਿਵਾਰ ਬਣ ਕੇ ਇਹਨਾਂ ਦਾ ਸਾਥ ਦੇ ਸਕੀਏ। ਇਸ ਤਰ੍ਹਾਂ ਪਰਮਾਤਮਾ ਨੇ ਇਹਨਾਂ ਤੋਂ ਜਿਹੜੀ ਸਾਰੀ ਜ਼ਿੰਦਗੀ ਸੇਵਾ ਲਈ ਆ, ਉਹਦਾ ਅਸੀਂ ਤਿਲ ਮਾਤਰ ਵੀ ਇਹਨਾਂ ਦੀ ਸੇਵਾ ਕਰ ਸਕੀਏ, ਅਸੀਂ ਆਪਣੇ ਆਪ ਨੂੰ ਵਡਭਾਗੇ ਸਮਝਾਂਗੇ। ਤੇ ਅਸੀਂ ਆਪਣੇ ਆਪ ਨੂੰ ਇਸ ਗੱਲੋਂ ਵੀ ਭਾਗਾਂ ਵਾਲੇ ਸਮਝਦੇ ਹਾਂ ਵੀ ਇਹਨਾਂ ਨੂੰ ਗੁਰੂ ਸਾਹਿਬ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰ ਤੋਂ, ਹਜੂਰ ਸਾਹਿਬ ਤੋਂ ਇੱਥੇ ਭੇਜਿਆ ਤੇ ਅਸੀਂ ਗੁਰੂ ਦੇ ਘਰ ਦੇ ਸੇਵਾਦਾਰ ਦੀ ਸੇਵਾ ਕਰ ਸਕੀਏ। ਸੱਚੇ ਪਾਤਸ਼ਾਹ ਸਾਨੂੰ ਹਿੰਮਤ ਬਖਸ਼ਣ, ਸਮੱਤ ਬੁੱਧੀ ਬਖਸ਼ਣ। ਤੇ ਬਾਪੂ ਤੇਜਿੰਦਰ ਸਿੰਘ ਜੀ ਆਪਣੇ ਮੂੰਹੋਂ ਵੀ ਸਾਰਾ ਕੁਝ ਬਿਆਨ ਕਰ ਰਹੇ ਨੇ, ਉਹ ਵੀ ਜ਼ਰੂਰ ਸੁਣਿਓ। ਤੇ ਜੇ ਇਹਨਾਂ ਦਾ ਕੋਈ ਰਿਸ਼ਤੇਦਾਰ, ਇਹਨਾਂ ਦਾ ਕੋਈ ਭੈਣ ਭਰਾ, ਕੋਈ ਦੂਰ ਨੇੜੇ ਦਾ ਭਾਣਜਾ, ਭਤੀਜਾ, ਕੋਈ ਵੀ ਸਾਡੀ ਇਹ ਵੀਡੀਓ ਦੇਖਦਾ ਤਾਂ ਸਾਡੇ ਨੰਬਰ ਸਤਾਨਵੇਂ ਅੱਠ ਸੌ ਤਿੰਨ ਟ੍ਰਿਪਲ ਜ਼ੀਰੋ ਇਕਹੱਤਰ, ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਸਾਡੇ ਨਾਲ ਬਾਪੂ ਜੀ ਬਾਰੇ ਕੋਈ ਜਾਣਕਾਰੀ ਵੀ ਸਾਂਝੀ ਕਰ ਸਕਦੇ ਹੋ। ਔਰ ਬਾਪੂ ਜੀ ਨੂੰ ਜੇ ਤੁਸੀਂ ਮਿਲਣਾ ਚਾਹੁੰਦੇ ਹੋ ਆ ਕੇ, ਤਾਂ ਤੁਸੀਂ ਇੱਥੇ ਆ ਕੇ ਮਿਲ ਵੀ ਸਕਦੇ ਹੋ। ਤੇ ਸਰਦਾਰ ਤੇਜਿੰਦਰ ਸਿੰਘ ਭਾਟੀਆ ਜੀ ਦੀ ਆਉਣ ਵਾਲੀ ਜ਼ਿੰਦਗੀ ਵਾਸਤੇ ਅਰਦਾਸ ਕਰਿਓ, ਬਾਪੂ ਜੀ ਇੱਥੇ ਰਹਿ ਕੇ ਇੱਕ ਚੰਗਾ ਚੜ੍ਹਦੀ ਕਲਾ ਵਾਲਾ ਤੰਦਰੁਸਤੀ ਭਰਿਆ ਜੀਵਨ ਬਤੀਤ ਕਰ ਸਕਣ। Waheguru ਜੀ ਕਾ ਖਾਲਸਾ, waheguru.
ਖਾਲਸਾ Waheguru ji ਕੀ ਫਤਿਹ।
ਬਾਪੂ ਜੀ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਹੀਂ ਕਰਨਾ, ਅਸੀਂ ਵੀ ਤੁਹਾਡੇ ਧੀਆਂ ਪੁੱਤ ਹਾਂ। ਅਸੀਂ ਆਪਣੇ ਵੱਲੋਂ ਸੌ ਪਰਸੈਂਟ ਕੋਸ਼ਿਸ਼ ਕਰਾਂਗੇ ਵੀ ਤੁਹਾਡੀ ਜੋ ਸੇਵਾ ਬਣਦੀ ਅਸੀਂ ਕਰ ਸਕੀਏ।
ਮੈਂ ਵੀ ਸਰ ਇੱਥੇ ਸੇਵਾ ਕਰਨ, ਮੈਂ ਵੀ ਇੱਥੇ ਦਿਲੋਂ ਪੜ੍ਹਾਉਣ ਵਾਸਤੇ ਆਇਆ ਸੀ ਇੱਥੇ।
ਕਹਿੰਦੇ ਬੱਚਿਆਂ ਨੂੰ ਪੜ੍ਹਾਵਾਂਗਾ ਮੈਂ ਇੱਧਰ।
ਕੋਈ ਗੱਲ ਨਹੀਂ ਬਾਪੂ ਜੀ, ਤੁਸੀਂ ਮੈਨੂੰ ਵੀ ਪੜ੍ਹਾਉਣਾ, ਬੱਚਿਆਂ ਨੂੰ ਵੀ ਪੜ੍ਹਾਉਣਾ, ਅਸੀਂ ਪੜ੍ਹਾਂਗੇ ਤੁਹਾਡੇ ਤੋਂ।
ਮੈਂ ਮੇਰੀ ਮੈਂ ਮਹਾਰਾਜ, ਅਸੀਂ ਅਸੀਂ ਕੌਣ ਹੁੰਦੇ ਹਾਂ ਤੁਹਾਨੂੰ ਪੜ੍ਹਾਉਣ ਵਾਲੇ?
ਗੁਰੂ ਦਾ ਦਰਜਾ ਪ੍ਰਾਪਤ ਤੋਂ ਤੁਸੀਂ ਸਾਰੀ ਉਮਰ ਪਤਾ ਨਹੀਂ ਕਿੰਨੇ ਵਿਦਿਆਰਥੀਆਂ ਦੀਆਂ ਜ਼ਿੰਦਗੀਆਂ ਤੁਸੀਂ ਬਦਲੀਆਂ, ਤੇ ਗੁਰੂ ਸਾਹਿਬ ਕਿਰਪਾ ਕਰਨ, ਤੁਸੀਂ ਤੰਦਰੁਸਤ ਰਹੋ, ਤਕੜੇ ਰਹੋ।
ਨਹੀਂ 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 ਤੁਹਾਨੂੰ
ਠੀਕ ਹੈ ਬਾਪੂ ਜੀ, ਬਸ ਧੰਨਵਾਦ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
Waheguru ਜੀ ਕੀ ਫਤਿਹ।